ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਦੋ ਮਿੰਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜ ਰਹੇ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋੜੇ ਮੁੱਖ ਮੰਤਰੀ ਨੂੰ ਲੈ ਕੇ ਭੇਜਾਂ ਤੁਹਾਡਾ ਦੋ ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਆ ਸਕੀ ਨਾਲ ਆਹੀ ਇਹ ਕਲੀਨ ਕਰ ਲਈ ਕਿਹਾ ਹੈ ਇੱਕ ਹੀ ਡਿਊਟੀ ਲਈ ਤੁਹਾਡੇ ਕੋ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਔਰ ਡੱਕੇ ਨਿਕਲ ਜਾਣ। ਆਓ ਆਓ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਬਾੜੀ ਨਿਕਲ ਜਾਣਾ ਇਹ ਤਾਂ ਸਾਰਾ ਨਿਕਲ ਜਾਣਾ। ਇਹਨਾਂ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ। ਇਹ ਸਰ ਮਸ਼ੀਨ ਮਸ਼ੀਨ ਪਿੱਛੇ ਲਾਓ। ਔਰ ਡੰਗਰ ਇੱਕ ਕਿੱਥੇ ਵੀ ਸੀ ਲੱਗੀ ਆ। ਮਰੀ ਉੱਥੇ ਮੱਜੇ ਜੀ ਉਹ ਮੱਜੇ ਨਾਲ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਹੋਣੀ ਸਦੋ ਇੱਥੇ ਮਸ਼ੀਨ ਨੂੰ। ਮੇਰੇ ਸਾਹਮਣੇ ਸਦੋ ਹੋਣੀ। ਹਾਂ। ਤੁਸੀਂ ਕਹਿੰਦੇ ਹੋ ਹੁਣੇ ਸਦੋ ਸਾਜ। ਇਹ ਸਰ। ਠੀਕ ਹੈ ਤਿੰਨ ਮਸ਼ੀਨਾਂ ਨਾਲ। ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਪਈ ਸੀ। ਬਲਾਓ ਜਲਦੀ। ਜਲਦੀ ਬਲਾਓ ਇਹਨੂੰ ਖਾਲੀ ਕਰੀਏ ਇੱਥ ਲੂਟਾਈ ਸੀ ਲੰਗੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂ ਸਮਝਦੇ ਕਿ ਨਹੀਂ ਗੱਲ ਇਹ ਮੇਰੀ ਨੋਟ ਕਰ ਲੋ ਕੱਲ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਜਾਦੇ ਓਕੇ ਹੁੰਦੇ ਆਪਾਂ ਘਰੀ ਬੈਠੇ ਜਦ